ਅਟਵਾਲ ਕੌਣ ਨੇ? ਅਟਵਾਲ ਪੁਰਾਣੇ ਜੱਟ ਕਬੀਲਿਆਂ ਦੇ ਵਿੱਚੋਂ ਇੱਕ ਕਬੀਲਾ, ਜਿਹੜਾ ਮਹਾਭਾਰਤ ਦੇ ਸਮੇਂ ਤੋਂ ਪੰਜਾਬ ਦੇ ਵਿੱਚ ਵਸਿਆ ਹੋਇਆ। ਇਹਨਾਂ ਦਾ ਜਿਹੜਾ ਮੋਢੀ ਸੀ, ਉਹ ਮਹਾਰਾਜ ਸੀ। ਕੁਝ ਇਤਿਹਾਸਕਾਰ ਅਟਵਾਲਾਂ ਨੂੰ ਸੂਰਜਵੰਸ਼ੀ ਦੇ ਵਿੱਚੋਂ ਤੇ ਕੁਝ ਇਹਨਾਂ ਨੂੰ ਪਵਾਰ ਬੰਸੀ ਦੇ ਵਿੱਚੋਂ ਮੰਨਦੇ ਆ। ਅਟਵਾਲ ਗੋਤ ਨੂੰ ਪਹਿਲਾਂ ਊਠਾਂ ਵਾਲੇ ਵੀ ਕਿਹਾ ਜਾਂਦਾ ਸੀ, ਕਿਉਂਕਿ ਇਹ ਊਠਾਂ ਦਾ ਵਪਾਰ ਕਰਦੇ ਸੀ। ਫਿਰ ਸਮੇਂ ਦੇ ਨਾਲ ਨਾਲ ਇਹ ਅਟਵਾਲ ਨਾਮ ਦੇ ਨਾਲ ਪ੍ਰਚਲਿਤ ਹੋ ਗਏ। ਅਟਵਾਲ ਜ਼ਿਆਦਾਤਰ ਅੰਬਾਲਾ, ਲੁਧਿਆਣਾ, ਜਲੰਧਰ ਤੇ ਪਟਿਆਲਾ ਆਦਿ ਖੇਤਰਾਂ ਦੇ ਵਿੱਚ ਵਸਦੇ ਨੇ, ਪਰ ਕੁਝ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਪੱਛਮੀ ਪੰਜਾਬ ਵੱਲ ਸਿਆਲਕੋਟ, ਮੁਲਤਾਨ, ਝੰਗ ਆਦਿ ਖੇਤਰਾਂ ਦੇ ਵਿੱਚ ਚਲੇ ਗਏ ਤੇ ਉੱਥੇ ਜਾ ਕੇ ਅਟਵਾਲ ਜੱਟ ਮੁਸਲਮਾਨ ਬਣ ਗਏ ਸੀ। ਮਾਝੇ ਖੇਤਰ ਦੇ ਵਿੱਚ ਅੰਮ੍ਰਿਤਸਰ ਤੇ ਗੁਰਦਾਸਪੁਰ ਖੇਤਰ ਦੇ ਵਿੱਚ ਵੀ ਇਹਨਾਂ ਦੀ ਗਿਣਤੀ ਕਾਫੀ ਆ। ਅਠਾਰਾਂ ਸੌ ਇਕਿਆਸੀ ਦੀ ਜਨਸੰਖਿਆ ਦੇ ਅਨੁਸਾਰ ਸਾਂਝੇ ਪੰਜਾਬ ਦੇ ਵਿੱਚ ਅਟਵਾਲਾਂ ਦੀ ਗਿਣਤੀ ਤੇਈ ਹਜ਼ਾਰ ਚਾਰ ਸੌ ਪੰਜ ਸੀ ਤੇ ਇਹ ਮੱਧ ਏਸ਼ੀਆ ਤੋਂ ਆਰੀਆ ਕਬੀਲਿਆਂ ਦੇ ਵਿੱਚੋਂ ਵੱਖ-ਵੱਖ ਸਮੇਂ ਭਾਰਤ ਆਏ ਸੀ ਤੇ ਇੱਥੇ ਆ ਕੇ ਪੱਕੇ ਤੌਰ ਤੇ ਵਸ ਗਏ ਸੀ। ਇਹ ਸੀ ਅਟਵਾਲ ਗੋਤ ਦਾ ਇਤਿਹਾਸ। ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ, ਤੇ ਆਪਾਂ ਮਿਲਦੇ ਹਾਂ ਹੁਣ ਅਗਲੀ ਇੱਕ ਨਵੀਂ ਵੀਡੀਓ ਦੇ ਨਾਲ।